ਟੈਂਪਰੇਚਰ ਏਸੀ ਦਾ 16 ਦੇ ਕਰਕੇ ਟਿਕਾ ਕੇ ਬੈਠੇ ਹੋਏ ਨੇ। ਹੱਡੀਆਂ ਦੇ ਵਿੱਚੋਂ, ਆਪਣੀ ਬਾਡੀ ਦੇ ਅੰਦਰੋਂ ਵੇਸਟ ਨਿਕਲਦਾ, ਪਸੀਨਾ ਕਹਿੰਦੇ ਆਪਾਂ ਉਹਨੂੰ। ਉਹ ਪਸੀਨਾ ਨਹੀਂ ਨਿਕਲੇਗਾ ਤੇ ਇਨਫਲਾਮੇਸ਼ਨ ਬਾਡੀ ਦੇ ਅੰਦਰ ਆਏਗੀ, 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 ਆਏਗੀ। ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੇ ਬਾਡੀ ਦੇ ਅੰਦਰ ਇੱਕ ਹੀਟ ਜਨਰੇਟ ਕਰਨੀ ਆ। ਉਹਦੇ ਵਿੱਚ ਜਿਹੜਾ ਤੁਹਾਡਾ ਇਨਡਾਈਜੈਸਟ ਫੂਡ ਏ, ਉਹਨੂੰ ਪਹਿਲਾਂ ਤੇ ਇਹਨੇ ਪਚਾਣਾ, ਪਚਾ ਕੇ ਤੁਹਾਨੂੰ ਪਸੀਨਾ ਲੈ ਕੇ ਆਣਾ। ਤੇ ਮੇਰੀ ਇੱਕ ਬੇਨਤੀ, ਇੱਕ ਮਸ਼ਵਰਾ ਹੈਗਾ, ਜਿਹੜੇ ਜਿਹੜੇ ਮੇਰੇ ਵੀਰ ਭਰਾ ਨੇ ਫਾਰਮੂਲਾ ਵਰਤਣਾ, ਕੋਸ਼ਿਸ਼ ਕਰੋ ਕਿਸੇ ਤਰੀਕੇ ਤੁਹਾਨੂੰ ਪਸੀਨਾ ਆਏ, ਚਾਹੇ ਤੁਸੀਂ ਚੱਲੋ ਫਿਰੋ, ਚਾਹੇ ਤੁਸੀਂ ਹੋਰ ਕੁਝ ਨਹੀਂ ਤੇ ਏਸੀ ਦਾ ਬਟਨ ਹੀ ਬੰਦ ਕਰ ਲਓ। ਜਦੋਂ ਤੱਕ ਤੁਸੀਂ ਏਸੀ 'ਚ ਬੈਠੋਗੇ, ਕੰਫਰਟ ਜ਼ੋਨ 'ਚੋਂ ਬਾਹਰ ਨਹੀਂ ਨਿਕਲੋਗੇ, ਇਹ ਨੁਸਖੇ ਫਾਰਮੂਲੇ ਨੇ ਵੀ ਤੁਹਾਡੀ ਹੈਲਪ ਨਹੀਂ ਕਰਨੀ। ਚਾਹੇ ਤੁਸੀਂ ਆਹ ਗੁੱਟ ਦੀ ਗੱਲ ਕਰ ਲਓ, ਰਿਸਟ ਦੀ ਗੱਲ ਕਰ ਲਓ, ਚਾਹੇ ਤੁਸੀਂ ਇਹਦੀ ਗੱਲ ਕਰ ਲਓ, ਕਿਤੇ ਵੀ ਜੁਆਇੰਟ ਦੇ ਵਿੱਚ ਜਿੱਥੇ ਚਰਬੀ ਇਕੱਠੀ ਹੋ ਗਈ ਜਾਂ ਤੁਹਾਨੂੰ ਲੱਗਦਾ ਪਿਆ ਵੀ ਬਹੁਤ ਸੁੱਜ ਕੇ ਭੜੋਲਾ ਹੋ ਗਿਆ, ਇਹ ਉੱਥੇ ਉੱਥੇ ਕੰਮ ਕਰੇਗਾ, ਕਿਉਂਕਿ ਇਹਨਾਂ ਚੀਜ਼ਾਂ ਦੇ ਅਸੀਂ ਆਲਰੇਡੀ ਰਿਜ਼ਲਟ ਲੈ ਚੁੱਕੇ ਹਾਂ।